ਮਿੱਤਰੋ, ਪਹੁੰਚ ਗਏ ਆਪਾਂ ਫਿਰ ਡੈਲਫ। ਡੈਲਫ ਇੱਕ ਇਹ ਛੋਟਾ ਜਿਹਾ ਇੱਕ ਟਾਪੂ ਹੈ ਸ਼੍ਰੀਲੰਕਾ ਦੇ ਵਿੱਚ। ਤੇ ਆਪਾਂ ਹੁਣ ਪਹੁੰਚ ਗਏ ਸਾਰੇ, ਆਪਣੀ ਆਪਣੀ ਕਰਵਾ ਰਹੇ ਹਾਂ ਐਂਟਰੀ ਤੇ ਅਸੀਂ ਕਰਾਵਾਂਗੇ ਆਪਣੇ ਪੋਸਟ ਪਾਸਪੋਰਟ ਰਾਹੀਂ ਐਂਟਰੀ ਤੇ ਇਹ ਕਰਾਉਣਗੇ ਆਪਣੇ ਜਿਹੜੇ ਲੋਕਲ I D card ਹੈ ਉਹਦੇ ਨਾਲ। ਤੇ ਇੱਕ ਆਹ ਜਰਮਨ ਦੀ ਕੁੜੀ ਹੈ, ਇਹ ਵੀ ਸ਼ਾਇਦ ਅੱਜ ਦਾ ਦਿਨ ਆਪਣੇ ਨਾਲ ਪੂਰਾ ਰਹੇਗੀ ਇਹ ਡੈਲਫ ਦੇ ਵਿੱਚ। ਕਰਾਉਂਦੇ ਐਂਟਰੀ, ਚੱਲਦੇ ਹਾਂ ਫਿਰ ਆਪਾਂ ਅੱਗੇ ਨੂੰ ਜੀ, ਦੇਖਦੇ ਹਾਂ ਕੀ ਬਣਦਾ ਫਿਰ ਆਪਣੇ ਨਾਲ ਅੱਜ। ਲਓ ਜੀ, ਆਪਾਂ ਪਹੁੰਚ ਗਏ ਅੰਦਰ।
How many days you now in
Welcome. ਲਓ ਜੀ, ਪਹੁੰਚ ਗਏ ਸੀਗੇ ਡੈਲਫ। ਡੈਲਫ ਦੇ ਵਿੱਚ ਹੁਣ ਆਪਾਂ ਇੱਥੇ ਪੇਟ ਪੂਜਾ ਕਰਨ ਲੱਗੇ ਹਾਂ ਥੋੜੀ ਜਿਹੀ ਤੇ ਸਾਰੇ ਜਣੇ ਰਲ ਕੇ ਖਾਣਗੇ ਪਰੌਂਠਾ।
ਸਟੋਨ, ਕੋਰਲ ਸਟੋਨ ਦੀਆਂ ਲੋਕਾਂ ਨੇ ਇੱਥੇ ਬਾੜ ਬਣਾਈ ਹੋਈ ਹੈ।
ਬਾਉਂਡਰੀ ਕੀਤੀ ਹੋਈ ਹੈ ਜੀ, ਇਹਦੇ ਨਾਲ ਇਹ ਘਰ ਬਣਾਈ ਜਾਂਦੇ ਨੇ। ਇਹ ਡਿਜ਼ਾਈਨਿੰਗ ਹੈ ਨਾ, ਦੇਖ ਸਕਦੇ ਹੋ ਤੁਸੀਂ। ਇਹ ਚਲਾ ਕੇ ਦੇਖੋ ਨਾ, ਇਹ ਜੀਵ ਜੰਤੂਆਂ ਦੇ ਮਤਲਬ ਉਹ ਨੇ, ਦੇਖ ਸਕਦੇ ਹੋ ਤੁਸੀਂ, ਅਲੱਗ-ਅਲੱਗ ਤਰ੍ਹਾਂ ਦੇ ਨੇ ਇੱਥੇ। ਤੇ ਸਾਰੀਆਂ ਇਹੀ ਪੱਥਰਾਂ ਨਾਲ ਇੱਥੇ ਬਾਉਂਡਰੀਆਂ ਕੀਤੀਆਂ ਗਈਆਂ ਨੇ, ਦੇਖ ਸਕਦੇ ਹੋ ਤੁਸੀਂ ਸਾਰੀਆਂ। ਇਹ ਜੀ ਦੇਖ ਸਕਦੇ ਹੋ ਤੁਸੀਂ, ਅੰਗਰੇਜ਼ਾਂ ਦੇ ਟਾਈਮ ਦਾ ਕੋਰਟ ਆ ਜੀ ਇਹ।
ठीक नहीं भाई, इंडिया में जगह जगह मिल जाएगा आपको।
ਦੇਖ ਸਕਦੇ ਹਾਂ ਜੀ, ਉੱਨੀ ਸੌ ਪੰਜ ਤੋਂ ਬਣੀ ਹੋਈ ਹੈ ਜੀ ਬਿਲਡਿੰਗ ਇਹ। ਤੇ ਇੱਥੇ ਇੱਥੇ ਜੱਜ ਬੈਠਿਆ ਕਰਦਾ ਸੀਗਾ ਜੀ ਤੇ ਇੱਥੇ ਬੈਠ ਕੇ ਆਪਣਾ ਆਰਡਰ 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 ਕਰਿਆ ਕਰਦਾ ਸੀਗਾ ਸਾਰਿਆਂ ਨੂੰ, ਠੀਕ ਹੈ ਜੀ। ਤੇ ਇੱਥੇ ਅੱਗੇ ਸਭਾ ਬੈਠਦੀ ਜਾਂ ਜਿੱਦੇ ਵੀ।
Mentioning this.
ਆ ਜੀ ਹਿਸਟਰੀ ਪੜ੍ਹ ਸਕਦੇ ਹੋ ਤੁਸੀਂ। ਤੇ ਆਹ ਦੇਖ ਸਕਦੇ ਹੋ ਤੁਸੀਂ ਪੀਜ਼ਨ ਪੀਜ਼ਨ ਨੈਟ। ਆਹ ਦੇਖੋ ਜੀ, ਪਾਮ ਟਰੀ ਦੇ ਬੋਤਲਾਂ ਲਾਈਆਂ ਹੋਈਆਂ ਤੇ ਉਹਦੇ ਵਿੱਚੋਂ ਰ- ਆ ਅਰਕ ਕੱਢਿਆ ਜਾ ਰਿਹਾ ਉਹਦਾ। ਦੇਖ ਸਕਦੇ ਹੋ ਜੀ, ਇਹ ਡੱਚ ਹਸਪੀਟਲ, ਹਿਸਟਰੀ ਇਹਦੀ ਆ ਹੈ ਜੀ। ਤੇ ਆ ਹੈਗਾ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ ਹਸਪੀਟਲ। ਇਹ ਵੀ ਬ੍ਰਿਟਿਸ਼ ਨੇ ਬਣਾਇਆ ਹੋਇਆ ਜੀ, ਇਹ ਬ੍ਰਿਟਿਸ਼ ਦੇ ਟਾਈਮ ਦਾ ਰੈਨੋਵੇਟ ਕਰਿਆ ਗਿਆ ਇਹ। ਲਓ ਜੀ, ਪਾਣੀ ਮੰਗਿਆ ਸੀਗਾ ਪੀਣ ਵਾਸਤੇ ਤੇ ਪਾਣੀ ਲਿਆਂਦਾ। ਲਓ ਜੀ, ਹੁਣ ਸਾਰੇ ਜਣੇ ਪਾਣੀ ਪੀਣਗੇ। ਲਓ ਜੀ, ਪੀਓ।
Where are you going?
We are going to see horses.
Oh, that's good.
two hundred horses.
ਤਿੰਨ ਬੰਦੇ ਆ ਗਏ ਜੀ, ਉਹ ਬੰਦੀ ਪਿੱਛੇ ਰਹਿ ਗਈ। Come fast. ਲਓ ਜੀ, ਇੰਜੋਏ ਕਰਦੇ ਆ ਰਹੇ ਹਾਂ ਗੋਰੇ। ਅਸੀਂ ਜੰਗਲ 'ਚ ਤੁਰੇ ਜਾ ਰਹੇ ਹਾਂ ਤੇ ਇਹਨਾਂ ਨੇ ਸਾਈਕਲ ਬਾਈ ਰੈਂਟ ਲਾਏ ਹੋਏ ਆ।
Hello, good afternoon.
Good afternoon, bye. ਆ ਦੇਖੋ ਜੀ, ਮੁੱਛਾਂ ਵਾਲਾ ਸਿਸਟਮ, ਮੁੱਛਾਂ ਵਾਂਗੇ ਨੇ ਬਿਲਕੁਲ। ਆ ਫਲ ਜੇ ਕੀ ਨੇ ਇਹ, ਪਤਾ ਨਹੀਂ ਕੀ ਹੈ। ਆ ਬੇਲਾਂ ਲੱਗੇ ਹੋਏ ਨੇ ਇਹ, ਆ ਦੇਖ ਸਕਦੇ ਆ, ਐਨ ਬਿਲਕੁਲ ਲਾਈਕ ਮੁੱਛਾਂ ਵਰਗੇ ਨੇ ਇਹ, ਪਰ ਪਤਾ ਨਹੀਂ ਕੀ ਹੈ ਜੀ ਇਹ। ਲਓ ਜੀ, ਪਹੁੰਚ ਗਏ ਆਪਾਂ ਫਾਈਨਲੀ। ਤੁਰਦੇ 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 ਆ ਗਏ। ਦੇਖ ਸਕਦੇ ਹੋ ਤੁਸੀਂ ਜਗ੍ਹਾ।
Okay, Delft National Park.
ਦੇਖ ਸਕਦੇ ਹੋ ਤੁਸੀਂ। ਲਓ ਜੀ, ਪਹੁੰਚ ਹੀ ਗਏ ਅਕਸ- ਆ- ਆਖਿਰਕਾਰ ਇਹਨਾਂ ਦੇ ਕੋਲ ਅਸੀਂ। ਅੱਗੇ ਅਸੀਂ ਜਾ ਨਹੀਂ ਸਕਦੇ, ਅੱਗੇ ਪਾਣੀ ਹੈ ਤੇ ਇੱਥੇ ਵੀਡੀਓ ਬਣਾਉਂਦੇ ਅਸੀਂ ਇਹਨਾਂ ਦੀ। ਦੇਖ ਸਕਦੇ ਹੋ ਤੁਸੀਂ।
Wild horses.
Wild horse.
So many wild horses.
ਲਓ ਜੀ ਮਿੱਤਰੋ, ਤੇ ਆ ਆ ਰਹੀ ਹੈ ਜੀ ਆਪਾਂ ਨੂੰ ਲੈਣ। ਪੱਚੀ ਸੌ ਰੁਪਿਆ ਕਰਿਆ ਇਹ ਚ ਤੇ ਇੱਕ ਦੋ ਜਿਹੜੀਆਂ ਬਾਕੀ ਜਗ੍ਹਾ ਬਚੀਆਂ ਨੇ, ਉਹ ਸਾਨੂੰ ਦਿਖਾਉਣ ਲੱਗੇ ਜਾਊ, ਕਿਉਂਕਿ ਅਸੀਂ ਆਲਮੋਸਟ ਤਿੰਨ ਸਾਢੇ ਤਿੰਨ ਕਿਲੋਮੀਟਰ ਤੁਰ ਕੇ ਆ ਗਏ ਸੀਗੇ। ਤੇ ਹੁਣ ਸਾਰਿਆਂ ਦੀ ਸਲਾਹ ਬਣੀ ਕਿ ਬਾਈ ਆਪਾਂ ਹੁਣ ਜ਼ਿਆਦਾ ਤੁਰਨਾ ਨਹੀਂ ਹੈਗਾ ਤੇ ਪੱਚੀ ਸੌ ਰੁਪਿਆ ਕਰਾਂਗੇ ਤੇ ਆਪਾਂ ਨੂੰ ਇਹ ਇੱਥੋਂ ਲੈ ਕੇ ਜਾਊਗਾ ਤੇ ਇੱਥੋਂ ਬਾਕੀ ਇਹ ਜਗ੍ਹਾ ਇੱਕ ਦੋ ਹੋਰ ਘੁਮਾਊਗਾ ਇਹ। ਲਓ ਜੀ, ਆ ਗਈ ਜੀ ਡੈਲਫ ਰਾਇਲ ਟੂਰ ਡੈਲਫ। ਲਓ ਜੀ, ਹੋ ਗਏ ਬੈਠਣ ਨੂੰ ਤਿਆਰ ਆਪਾਂ ਸਾਰੇ ਤੇ ਚਲੋ ਜੀ।
ਅੰਦਰ
Bro, come here. Then you just tell.
ਲਓ ਜੀ, ਦੇਖ ਸਕਦੇ ਹਾਂ ਜੀ ਇਹ
Another baobab.
ਬਾਇਓਬਾਬ,
Another baobab.
Another ਬਾਇਓਬਾਬ। ਇਹਦੇ ਅੰਦਰ ਬੰਦੇ ਖੜ ਸਕਦੇ ਨੇ, ਦੇਖ ਸਕਦੇ ਹਾਂ ਜੀ। ਲਓ ਜੀ, ਸੇਮ ਜਿੱਦਾਂ ਦਾ ਉਹ ਅਸੀਂ ਨੇ ਦੇਖਿਆ ਸੀ ਮਨਾਰ ਦੇ ਵਿੱਚ, ਲਾਈਕ ਇਦਾਂ ਦਾ ਹੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਅੰਦਰ ਬੰਦੇ ਖੜ ਸਕਦੇ ਆ। ਲਓ ਜੀ,
ਚਲੋ ਜੀ, ਸਰਦਾਰ ਜੀ ਅੰਦਰ ਗਏ। ਬਾਇਓਬਾਬ ਦਰਖਤ ਦੇ ਦੇਖੋ, ਬਾਇਓਬਾਬ ਲਾਈਕ ਹੈ ਗੁਫਾ, ਅੰਦਰੋਂ ਤਾਂ ਏਦਾਂ ਜਿੱਦਾਂ ਗੁਫਾ ਹੋਵੇ ਸੀ।
ਅੰਦਰ ਇਹਦੇ ਕਈ ਬੰਦੇ ਖੜ ਸਕਦੇ ਆ। ਇਹ ਵੀ ਇੱਕ ਅਜੂਬਾ ਹੀ ਹੈ ਜੀ ਇਹ। ਇਹ ਐਕਚੁਅਲੀ ਅਰਬ ਅਰਬ ਵਾਲੀ ਸਾਈਡ ਦੇ ਜ਼ਿਆਦਾ ਹੁੰਦੇ ਨੇ ਜੀ ਇਹ ਦਰਖਤ ਇੱਦਾਂ, ਉੱਥੋਂ ਹੀ ਬੀਜ ਆਇਆ ਹੋਇਆ ਇਹ। ਇਹ ਵੀ ਲਾਈਕ ਜਿੱਦਾਂ ਮਨਾਰ ਦੇ ਵਿੱਚ ਹੈ, ਉੱਦਾਂ ਹੀ ਇੱਕ ਇਹ ਹੈ, ਦੇਖ ਸਕਦੇ ਹੋ ਤੁਸੀਂ। ਘੱਟੋ ਘੱਟ ਬੰਦੇ ਖੜ ਸਕਦੇ ਆ, ਕਾਫੀ ਜ਼ਿਆਦਾ ਸਪੇਸ ਹੈ ਅੰਦਰ ਇਹ, ਦੇਖ ਸਕਦੇ ਆ, ਬਹੁਤ ਜ਼ਿਆਦਾ ਸਪੇਸ ਹੈ। ਘੱਟੋ ਘੱਟ ਪੰਦਰਾਂ ਬੰਦੇ ਆਰਾਮ ਨਾਲ ਖੜ ਸਕਦੇ ਇਹਦੇ ਵਿੱਚ। ਬਸ ਲਓ ਜੀ, ਚੜ੍ਹ ਗਈ ਸੈਨਾ। ਲਓ ਜੀ, ਆਪਾਂ ਵੀ ਚੜ੍ਹ ਗਏ।
புரியல. Okay, go. விளங்கலண்ணா, திரும்ப சொல்லுங்க.
ਲਓ ਜੀ, ਇਹ ਉੱਗਿਆ ਹੋਇਆ ਹੈਗਾ ਜੀ ਇਹ ਪੱਥਰ
Okay.
Growing.
No, you you measure now.
ਚੱਪਲ ਪਾ ਕੇ ਨਹੀਂ ਆਣੀ ਹੈਗੀ।
Here you can check.
ਆ ਨੋਨ ਜੀ, ਨੋਨ ਜੀ, ਨੋ, ਯੈਸ, ਚੱਪਲ ਨੋ, ਚੱਪਲ ਨੋ, ਸਲੀਪਰ ਯੈਸ।
Oh.
ਦੇਖ ਸਕਦੇ ਹਾਂ ਜੀ, ਇਹ ਧਰਤੀ ਚੋਂ ਉੱਗਿਆ ਹੋਇਆ ਜੀ ਇਹ।
Oh,
Oh, now coastal area.
Wow, look, this is beautiful.
Yeah, yeah, got one the church. The
Trincomalee. And we're traveling together to Jaffna and here. And then after here, I'm going to Colombo. One person's going to Ella.
Because uh, so many years ago, the main road is going to damage. Now this is uh, depend uh, this uh, the, this uh,
ਇਹਦੀ ਕੋਈ ਜੜ ਨਹੀਂ ਹੈਗੀ ਜੀ, ਇਹ ਸਿਰਫ
this is more than uh, thousand years.
ਮਤਲਬ ਇਹਦਾ Main ਤਣਾ ਕਿਹੜਾ ਉਹ ਨਹੀਂ ਪਤਾ,
ਹਾਂ, ਇਹਦਾ ਮੇਨ ਤਣਾ ਕਿਹੜਾ ਬਿਲਕੁਲ ਵੀ ਪਤਾ ਨਹੀਂ ਹੈਗਾ ਕਿਸੇ ਨੂੰ ਜੀ।
ਬਸ ਜੜਾਂ ਜੜਾਂ ਹੀ ਜੜਾਂ ਨੂੰ।
ਦੇਖ ਸਕਦੇ ਹੋ ਤੁਸੀਂ, ਇਹ ਜੜ੍ਹਾਂ ਹੀ ਉੱਪਰੋਂ ਆਈਆਂ ਪਈਆਂ ਨੇ, ਜੜ੍ਹਾਂ ਹੀ ਉੱਪਰੋਂ ਆਈਆਂ ਪਈਆਂ ਨੇ ਇਹ। ਬਟ ਇੱਥੇ ਇਹ ਨਹੀਂ ਪਤਾ ਲੱਗ ਰਿਹਾ ਵੀ ਇਹਦੀ ਮੇਨ ਰੂਟ ਜੜ ਕਿਹੜੀ ਹੈ। ਦੇਖ ਸਕਦੇ ਹੋ ਕਿੱਡਾ ਵਿਸ਼ਾਲ ਹੈ ਜੀ ਇਹ।
People will find uh, big, big one.
ਇਹ ਹੈਗਾ ਜੀ ਕੁਇਨਸ ਟਾਵਰ, ਜਿਹੜਾ ਕਿ ਕਿਸੇ ਟਾਈਮ ਭਾਰਤ ਨੂੰ ਇਹ ਸਿਗਨਲ ਭੇਜਿਆ ਕਰਦਾ ਸੀਗਾ ਇੱਥੋਂ, ਮਤਲਬ Signal ਇੱਧਰ ਉੱਧਰ ਭੇਜਣ ਲਈ ਇਹ ਬਣਾਇਆ ਗਿਆ ਸੀਗਾ ਇਹ ਸਿਸਟਮ।
On off on off.
ਇਹ ਰਡਾਰ ਸਿਸਟਮ ਸੀਗਾ ਉਸ ਟਾਈਮ ਦਾ ਇਹ, ਤੇ ਬ੍ਰਿਟਿਸ਼ ਦੇ ਦੁਆਰਾ ਬਣਾਇਆ ਗਿਆ ਸੀ ਸਾਰਾ ਇਹ, ਦੇਖ ਸਕਦੇ ਹੋ ਤੁਸੀਂ।
No. No. Someone says uh, it's a wing good. We yeah, they say they call, but not now.
It goes.
ਓ
This is a simply for sending signal.
ਆਹ ਇਹ ਜਗ੍ਹਾ ਹੈ ਜੀ ਜਿੱਥੋਂ ਸਿਗਨਲ ਭੇਜਿਆ ਜਾਂਦਾ ਸੀ, ਦੇਖ ਸਕਦੇ ਹੋ ਤੁਸੀਂ। ਇੱਥੋਂ ਕੋਈ ਪੇਪਰ ਰੱਖਦੇ ਸੀਗੇ ਤੇ ਅੱਗੇ ਅੱਗੇ ਸਿਗਨਲ ਚਲਿਆ ਜਾਂਦਾ ਸੀ ਕਿਸੇ ਢੰਗ ਨਾਲ। ਲਓ ਜੀ ਮਿੱਤਰੋ, ਆਪਾਂ ਨੇ ਸਮਾਨ ਲੈ ਲਿਆ ਡੈਲਫ ਦੇ ਵਿੱਚ, ਚੌਲ ਲੈ ਲਏ, ਗਾਜਰਾਂ ਲੈ ਲਈਆਂ, ਆਹ ਸਾਰਾ ਕੁਝ ਲੈ ਲਿਆ ਤੇ ਪਾਣੀ ਦੀ ਬੋਤਲ
ਤੇ ਆਪਾਂ ਬਣਾਵਾਂਗੇ
पानी लिया
ਲੈ ਲਈ ਤੇ ਸਿਰਫ ਆਹ ਦੋ ਸੌ ਰੁਪਏ ਦਾ ਸਮਾਨ ਹੈ ਤੇ ਪਾਣੀ
ਆਪਾਂ ਬਣਾਵਾਂਗੇ ਪੁਲਾਓ।
two hundred
ਹੈ
Two hundred
two hundred five litre
Already already paid by Noana, yeah.
Pulao.
Okay. ਤੇ ਪੁਲਾਓ ਬਣਾਵਾਂਗੇ ਆਪਾਂ, ਪਾਣੀ ਵਾਟਰ ਲੈ ਲਿਆ ਪੰਜ ਲੀਟਰ ਪੀਣ ਵਾਸਤੇ ਤੇ ਕਰਾਂਗੇ ਇੰਜੋਏ। ਹੁਣ ਆਪਾਂ ਖਾਣਾ ਖਾਵਾਂਗੇ। ਓਕੇ ਜੀ, thank you Anna, bye. ਲਓ ਜੀ, ਆਹ ਜਿਹੜਾ ਹੈਗਾ ਜਨਰੇਟਰ ਦੀ ਇੱਥੋਂ ਇਲੈਕਟ੍ਰਿਸਿਟੀ ਬਣਦੀ ਹੈ ਤੇ ਸਾਰੇ ਇਹਨੂੰ ਆਪਣੇ ਏਰੀਏ ਨੂੰ ਜਾਂਦੀ ਹੈ ਇੱਥੋਂ ਪੂਰੀ ਇਲੈਕਟ੍ਰਿਸਿਟੀ, ਪੂਰਾ ਸਿਸਟਮ ਇੱਥੋਂ ਹੀ ਚੱਲਦਾ ਲਾਈਟ ਦਾ। ਲਓ ਜੀ ਮਿੱਤਰੋ, ਬੀਚ ਦੇ ਉੱਪਰ ਤਿਆਰੀ ਹੋਣ ਲੱਗੀ ਹੈ ਖਾਣਾ ਬਣਾਉਣ ਦੀ।
Beach side
ਲਈ ਸੌਂਗ ਚੱਲੀ ਜਾਂਦਾ ਸਿੱਧੂ ਮੂਸੇਵਾਲੇ ਦਾ ਤੇ ਤਿਆਰੀ ਹੋਈ ਜਾ ਰਹੀ ਹੈ ਖਾਣਾ ਬਣਾਉਣ ਦੀ।
हमारा।
ਲਓ ਜੀ, ਇਹਨੂੰ ਕਹਿੰਦੇ ਆਪਾਂ ਪੰਜਾਬੀ ਨੂਣਦਾਨੀ। ਦੇਖੋ ਜੀ, ਕੱਲੀ ਕੱਲੀ ਚੀਜ਼ ਇਹਦੇ ਵਿੱਚ ਪਈ ਹੈ ਸਾਰੀ ਐਨ।
There is one more kadi patta, dalchini is different.
Oh
Dalchini is like
ਦਾਲਚੀਨੀ ਹੈ ਆਪਣੇ pass bag ਮੇ।
oh
ਲਓ ਜੀ, ਸਮੁੰਦਰ ਦੇ ਕਿਨਾਰੇ ਤੇ
beach resort.
ਤੇ ਇਹ ਹੈਗਾ ਡੈਲਫ beach Resort ਤੇ ਬਹੁਤ ਵਧੀਆ ਜਗ੍ਹਾ ਜੀ, ਬਹੁਤ ਵਧੀਆ ਲੋਕੇਸ਼ਨ ਹੈ, ਔਨ ਜਸਟ ਬੀਚ ਦੇ ਸਾਹਮਣੇ ਇਨ ਫਰੰਟ।
beach resort.
ਲਓ ਜੀ, ਤੜਕਾ ਲੱਗਣ ਜਾ ਰਿਹਾ ਪੁਲਾਓ ਨੂੰ ਜੀ।
Jeera.
ਜੀਰਾ,
जीरा, ओके।
ਜੀਰਾ, ਯੈਸ।
तड़के में जीरा जाएगा पहला, बाद में
ਥੋੜਾ ਸਾ ਰਾਈ if you need,
Rai.
नहीं
Rai is mustard.
otherwise ਤੇਜ ਪੱਤਾ, ਲਹਿਸੁਨ, ਅਨੀਅਨ ਟੁਗੇਦਰ,
लहसुन, ओके।
ਲਓ ਜੀ, ਗਿਆ ਲਸਣ, ਪਿਆਜ਼, ਸਾਰਾ ਕੁਝ ਅੰਦਰ ਗਿਆ ਜੀ।
ਕਿਉਂਕਿ ਟਾਈਮ ਘੱਟ ਆਪਾਂ ਇਕੱਠੇ ਹੀ ਪਾ ਰਹੇ ਹਾਂ, ਨਹੀਂ ਤੇ ਅਲੱਗ-ਅਲੱਗ ਲਸਣ ਪਹਿਲਾਂ।
ਹਾਂ, ਲੋਕ ਲੋਕ ਪੀਪਲ, ਹਾਂ ਯੈਸ। ਓਨਰ ਜਿਹੜੇ ਹੈਗੇ ਨੇ, ਓਨਰ ਹੈਗੇ ਨੇ ਜਿਹੜੇ ਬਹੁਤ ਚੰਗੇ ਨੇ ਜੀ, ਇਹ ਬਹੁਤ ਹੈਲਪਫੁਲ ਨੇ ਬੰਦੇ ਨੇ ਜੀ ਇਹ।
Mister Ruben.
This one Mister Ruben, Delft Beach Resort ਦੇ ਵਿੱਚ ਆਏ ਜੀ ਅਸੀਂ।
Ruben from Delft Beach Resort.
Ruben Master.
ਲਓ ਜੀ, ਉੱਧਰ ਮਿਰਚਾਂ ਕੱਟੀਆਂ ਜਾ ਰਹੀਆਂ ਵਿੱਚ ਪਾਉਣ ਵਾਸਤੇ, ਕੈਂਚੀ ਨਾਲੇ ਚੱਲ ਰਹੀਆਂ ਨੇ ਜੀ।
ਲਓ ਜੀ, ਦੀਦੀ ਸਾਡੇ ਲੈਮਨ ਟੀ ਲਿਆ ਸਾਡੇ ਵਾਸਤੇ ਬਣਾ ਕੇ, ਦੇਖੋ ਜੀ।
क्या बात है, लेमन टी है।
Yes, lemon tea.
You wish ना पूरा हुआ।
हाँ,
Yes,
Oh, when you ask
take it sir,
very nice.
uh, lemon tea, I am also wondering what is lemon tea?
Lemon tea.
How can I make tea with lemon?
Just see.
Tea and just with the lemon put.
Thank you, sir.
welcome.
Honey lemon. It's actually you have to not
அண்ணன் இங்க வாங்களேன்,
Ah.
sugar, you have to put honey.
இதுல வாங்க, அங்க தூரத்துல இருக்காம இதுல வாங்க.
Eh? In the lemon tea, no.
Yeah, honey.
ਲਓ sir,
Uh, lemon tea recipe and she, uh, she
cheers,
Yes.
after she
cheers tea everybody, cheers sir,
Yeah, cheers.
Ruben bhai.
I like it, yes, but it's very hot.
cheers Nuan ji.
One G.
Um,
आराम से, आराम से, यस, आराम से, आराम से, आराम से बलिंदर, क्योंकि कांच का है ना।
Fancy.
Ah.
हाँ, very good taste.
Yes Binder,
Yes, sir. ज़्यादा गर्मी है।
Yeah.
आगे
cheers, cheers tea.
हाँ,
<laughs>
ਬਾਈ ਜੀ ਬਹੁਤ ਸਵਾਦ ਬਣੀ ਹੈ, ਬਹੁਤ ਸਵਾਦ।
Go someday.
ਲਓ ਜੀ, ਕਲਰ ਚੇਂਜ ਹੋ ਰਿਹਾ ਇਹਦਾ, ਤੜਕੇ ਦਾ ਹੋਈ ਜਾ ਰਹੀ ਹੈ ਤਿਆਰੀ।
Aval, right?
हाँ हाँ
And see, I
ਲਓ ਜੀ, ਆ ਗਏ ਟਮਾਟਰ ਅੰਦਰ।
हरी मिर्च
ओके, लाइट करेंगे।
ਯੈਸ,
हरी मिर्च and tomato.
And tomato.
Okay. Next going
नमक,
have work.
ਲਓ ਜੀ, ਨਮਕ ਗਿਆ ਪਹਿਲਾਂ ਤਾਂ ਸਭ ਤੋਂ ਪਹਿਲਾਂ।
ਨਮਕ ਦਾ ਮੈਨੂੰ ਅੰਦਾਜ਼ਾ ਨਹੀਂ ਹੈ, ਤੇਜ਼ ਹੈ, ਕਿੱਦਾਂ ਹੈ।
ਲਓ ਜੀ, ਨਮਕ ਦਾ ਸਾਨੂੰ ਪਤਾ ਨਹੀਂ ਹੈਗਾ ਵੀ ਇਹ ਕਿੰਨਾ ਕੁ ਤੇਜ਼ ਹੋਊਗਾ, ਕਿੰਨਾ ਘੱਟ, ਕਿਉਂਕਿ ਸਭ ਸਾਰੇ ਇਲਾਕਿਆਂ ਦਾ ਜਿਹੜਾ ਹੁੰਦਾ ਨੂਣ, ਉਹ ਫਰਕ ਹੁੰਦਾ। ਆ ਗਈ ਜੀ ਹਲਦੀ,
हल्दी।
ਥੋੜੀ ਜਿਹੀ ਬਸ। ਓਕੇ,
ਇੱਕ ਚਮਚਾ ਹਲਦੀ ਪਾਈ ਹੈ, one and half, one one half, one half,
हाँ,
मसाला इतना है।
yes, only half half, yes.
हाँ, No मिली मैं chili powder
chilli no, green chilli ਨਾ
green chilli already put
already. Okay.
chilli.
Chili, more chili, more chili.
ਥੋੜੀ ਚਿੱਲੀ ਹੋਰ ਆਪਾਂ ਪਾ ਰਹੇ ਹਾਂ ਜੀ।
ਥੋੜੀ
ਲਓ ਜੀ, ਤੜਕਾ ਤਿਆਰ ਹੈ ਆਪਣਾ, ਤੇ ਤਕਰੀਬਨ ਤੜਕਾ ਤਿਆਰ ਹੈ ਜੀ। ਇਹ ਆ ਜਾ ਰਹੀਆਂ ਹੁਣ ਸਬਜ਼ੀਆਂ ਪੁਲਾਓ ਬਣਾਉਣ ਲਈ, ਸਾਰੀਆਂ ਵੈਜੀਟੇਬਲ ਸਾਰੀਆਂ ਆਹ ਕਰਤੀਆਂ ਇਕੱਠੀਆਂ ਜੀ ਆਪਾਂ ਨੇ।
vegetable,
Carrot, bean,
ਹਾਂ, ਇਹਦੇ ਵਿੱਚ ਬੀਨਸ ਹੈ, potato ਹੈ ਤੇ
potato,
गाजर है।
ਗਾਜਰ, ਯੈਸ ਗਾਜਰ, ਗਾਜਰ,
गाजर beans,
carrot,
carrot, Carrot, carrot, Yes.
carrot. Okay okay.
ਲਓ ਜੀ,
lemon tea,
lemon tea.
अभी पकने दो थोड़ा सा।
हाँ, अब उसको पकने दो जी, तो उसके बाद में डालते हैं ਆਪਾਂ ਚਾਵਲ।
चावल,
ආ
ਲਓ ਜੀ, ਆ ਗਏ ਚਾਵਲ ਵਿੱਚ ਜੀ।
अभी जा रहे चावल।
මේ දැන් දහනවය තමයි යන්න තියෙන්නේ අයියා. හා හා හා.
ਲਓ ਜੀ, ਕਰਦੇ ਹਾਂ ਮਿਕਸ ਨੂੰ ਆਪਾਂ ਹੁਣ ਥੋੜਾ ਥੋੜਾ ਥੋੜਾ।
नहीं नहीं
ਨਹੀਂ ਨਹੀਂ, ਜ਼ਿਆਦਾ ਹੋ ਜੂਗਾ, ਜ਼ਿਆਦਾ ਹੋ ਜਾਊਗਾ, ਜ਼ਿਆਦਾ ਹੋ ਜਾਊ।
ටෑ ඔව් ටැමිල් අවුලක් නෑ, සුපිරි අයියා කෙනෙක් සෙට් වුණා අපිට.
You know?
ਅਸੀਂ ਥੋੜਾ ਹੋਰ, ਥੋੜਾ ਹੋਰ, ਬਸ ਬਸ ਬਸ।
और ये चावल पकने में कितना टाइम लेते हैं?
फुल दो।
Shiva temple. And that day it was Mahashivratri.
පුළුවන් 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 Veg pulao එකක් හදාගන්න පුළුවන්.
I was searching for the temple here and there.
Good, good, good.
අරකෙත් මේ ලොකේෂන් එක දාලා තියන්නම්.
ਲਓ ਜੀ, ਥੋੜਾ ਜਿਹਾ ਇਹਦੇ ਵਿੱਚ ਆਪਾਂ ਨੇ ਚੀਨੀ ਪਾਤੀ ਹਲਕੀ ਜੀ, ਟੇਸਟ ਵਧੀਆ ਹੋ ਜਾਊਗਾ ਉਹਦੇ ਨਾਲ।
ඒතර ඔයා පොඩ්ඩක් එක්කන් ගියා නම් හරි. කොහොමද දන්නේ නැහැ මමත් බලලා ඔයාට ලොකේෂන් එක දාන්නම් දැන් තව පොඩ්ඩකින් හොඳ?
ਅਸੀਂ ਪਾ ਲੈਂਦੇ ਹਾਂ।
चावल की क्वांटिटी का
ਲਓ ਜੀ ਮਿੱਤਰੋ, ਥੋੜਾ ਜਿਹਾ ਉਹਦੇ ਵਿੱਚੋਂ ਆਪਾਂ ਤੜਕਾ ਰੱਖ ਲਿਆ ਸੀਗਾ ਤੇ ਤੜਕੇ ਨੂੰ ਹੁਣ ਪਕਾਉਣ ਲੱਗੇ ਆ। ਪੋਹਾ ਬਣਾਵਾਂਗੇ ਹੁਣ ਆਪਾਂ।
पानी डालेगा।
हाँ, थोड़ा सब्जी कच्ची है तो।
ਔਨ ਨਹੀਂ ਕਰੀ ਗੈਸ ਆਪਾਂ ਨੇ, ਔਨ ਹੈ ਜੀ gas.
Telecast in
This one called low production film making.
telecast in.
What happened? Oh, this
ਲਓ ਜੀ, ਆ ਗਿਆ ਮਸਾਲਾ।
Yeah.
this side, this side, you put this side. Ah, okay. Now going inside Habalapeti.
I think
ਲਓ ਜੀ, ਪੋਹਾ ਜਾ ਰਿਹਾ ਅੰਦਰ।
வீட்டை இங்கே நான் இப்போ மேலே தொடக்கி கொண்டிருக்கேன். கட்டி
ਲਓ ਜੀ, ਕੈਮਰਾਮੈਨ ਜਿਹੜੇ ਹੈਗੇ ਨੇ ਬਹੁਤ ਜ਼ਿਆਦਾ ਨੇ ਤੇ ਇੱਕ ਆਹ ਤਮਿਲ ਵਾਲਾ ਚੈਨਲ ਹੈ ਜੀ ਤੇ ਇੱਕ ਆ ਰਾਜਸਥਾਨ ਵਾਲਾ ਚੈਨਲ ਹੈ ਜੀ ਤੇ ਇੱਕ ਹੈਗਾ ਸ਼੍ਰੀਲੰਕਾ ਚੈਨਲ ਤੇ ਆਪਣਾ ਜਿਹੜਾ ਹੈਗਾ ਪੰਜਾਬ ਦਾ ਚੈਨਲ ਹੈ ਜੀ ਇਹ।
Sri Lanka channel. Low low budget production.
Yes yes, low budget production.
Poha,
ਲਓ ਜੀ, ਪੋਹਾ ਤਿਆਰ ਹੈ ਆਪਣਾ।
just vegetable,
नींबू एक।
नींबू भी डालेगा।
हाँ, जब
थोड़ा सा
हाँ, जब थाली में रखेंगे ना फिर ऊपर ऊपर
खाते हैं तो थोड़ा सा
थोड़ा
डाल
हाँ, ओके।
थोड़ा
के खाएंगे।
थोड़ा चम्मच।
नमकीन डालते हैं ऊपर से, then हरा धनिया एंड नींबू।
Yes yes Yes.
okay.
Sardar ji pulao ਸਰਵ ਕਰਦੇ ਹੋਏ।
ਤੇ ਬਲਜਿੰਦਰ ਕੌਰ ਨੇ ਬਣਾਇਆ ਇਹ ਤੇ ਆਪਾਂ ਭਾਈ ਸਰਵ ਕਰ ਰਹੇ ਹਾਂ ਹੁਣ, ਠੀਕ ਹੈ ਜੀ ਸਾਰਿਆਂ ਨੂੰ।
Thank you.
ਪਹਿਲਾਂ ਖਾ ਲਾਂਗੇ ਆਪਾਂ। ਲਓ, ਤੇ ਥੋੜ੍ਹੀਆਂ ਲਾਈਟਾਂ ਜਿਹੀਆਂ ਵੀ ਦਿਖਾ ਦੇ, ਵਧੀਆ ਸਿਸਟਮ ਹੋ ਗਿਆ ਲਾਈਟਾਂ ਵਾਲਾ, ਸੋਹਣੀਆਂ ਲੱਗਦੀਆਂ ਲਾਈਟਾਂ ਲੱਗੀਆਂ ਹੋਈਆਂ।
ये मैं लेता हूँ थोड़ा सा, ज़्यादा नहीं।
ਓਕੇ।
I take, आप लीजिए।
Okay, okay, light enough.
ਲਓ ਜੀ, ਸਾਰੇ ਬੰਦੇ ਰਲ ਮਿਲ ਕੇ ਖਾ ਰਹੇ ਆ।
Make the place near where
ਲਓ ਜੀ ਮਿੱਤਰੋ, ਖਾਣਾ ਪੀਣਾ ਹੋ ਗਿਆ ਤੇ ਆਪਣਾ ਟੈਂਟ ਰੈਡੀ ਹੈ ਜੀ ਪੈਣ ਵਾਸਤੇ।
we have to put our bag inside or
ਦੇਖ ਸਕਦੇ ਜੀ ਟੈਂਟ ਆਪਣਾ ਸਿਰਾ ਕੰਮ ਹੋਇਆ ਵਾ ਜੰਮਾ ਦੀ। ਰਾਈਟ ਸਾਈਡ ਤੇ ਆਪਣਾ ਟੈਂਟ ਹੈ ਜੀ ਤੇ ਲੈਫਟ ਸਾਈਡ ਤੇ ਹੈਗਾ ਤੁਹਾਡੀ ਸਕਰੀਨ ਤੇ ਇਹ ਨੂੰਹਾਂ ਦਾ ਰੈਡੀ। ਆਪਾਂ ਹੁਣ ਸੋਵਾਂਗੇ। ਗੁੱਡ ਮਾਰਨਿੰਗ ਜੀ।
Good morning.
ਅਸੀਂ ਰੈਡੀ ਹੋ ਗਏ ਜੀ ਤੇ ਸਵੇਰ ਦਾ ਛੇ ਛੇ ਸਵਾ ਛੇ ਕੁ ਵੱਜ ਰਹੇ ਆ ਤੇ ਡੈਲਫ ਦੇ ਵਿੱਚ ਆਪਣੀ ਮਾਰਨਿੰਗ ਟਾਈਮ ਹੈ ਜੀ।
समय।
ਇਹ ਟੈਂਟ ਲਾਇਆ ਸੀ ਆਪਾਂ ਨੇ ਤੇ ਟੈਂਟ ਦੇ ਵਿੱਚ ਆਪਾਂ ਸਮਾਨ ਸਮੂਨ ਸਾਰਾ ਇਕੱਠਾ ਕਰ ਲਿਆ ਤਕਰੀਬਨ। ਤੇ ਲਓ ਜੀ, ਤੁਹਾਨੂੰ ਦਿਖਾਉਂਦੇ ਹਾਂ ਬਾਹਰ ਦਾ ਨਜ਼ਾਰਾ।
ਸ਼ਾਂਤ ਸਮੁੰਦਰ। ਤੇ ਇੱਧਰਲੀ ਸਾਈਡ ਆਹ ਜਿਹੜੀ ਹੈ ਰੈੱਡ ਰੈੱਡ ਹੋਈ ਹੈ। ਇਹ ਛੇ ਵੱਜ ਕੇ ਵੀਹ ਮਿੰਟ ਤੇ ਸੂਰਜ ਚੜੂਗਾ ਇੱਥੇ। ਇਹ ਬੱਦਲਵਾਈ ਹੋਈ ਆ, ਉਹਦੇ ਕਰਕੇ ਇਹ ਦਿਖ ਨਹੀਂ ਰਿਹਾ ਹੈਗਾ। ਤੇ ਆਓ ਜੀ,
No.
ਤੰਗਚੀ ਤੰਗਚੀ ਸਾਡੇ ਵਾਸਤੇ ਸਵੇਰੇ ਸਵੇਰੇ ਲੈਮਨ ਟੀ ਫੇਰ ਦੁਬਾਰਾ ਤੋਂ ਬਣਾ ਕੇ ਲੈ ਕੇ ਆ ਗਏ। Thank you so much, thank you.
Thank you.
ਲਓ ਜੀ, ਸਾਰੇ ਜਣੇ ਹੁਣ ਪੀਵਾਂਗੇ ਤੇ ਆਪਾਂ ਟਾਈਮ ਨਾਲ ਇੱਥੋਂ ਚੱਲਾਂਗੇ।
Bye.
Oh, අඩං අඩං.
In Delft, if you are in Delft, you can
ਹੂੰ ਇੱਕ ਸਾਈਡ ਸੂਰਜ ਦੇਵਤਾ ਜੀ ਪ੍ਰਗਟ ਹੋ ਰਹੇ ਆ ਜੀ, ਦੇਖ ਸਕਦੇ ਹੋ ਤੁਸੀਂ।
if you are in Delft, you can see left side moon,
ਤੇ ਇਹ
the other side the sun.
ਇਹ ਆਓ ਦੇਖ ਸਕਦੇ ਜੀ ਇੱਕ ਪਾਸੇ ਹਾਂਜੀ।
Oh,
ਲਓ ਵੀ, ਬਹੁਤ ਹੀ ਸੋਹਣਾ ਵਿਊ ਹੈ ਜੀ ਸਵੇਰ। ਲਓ ਜੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਪਾਣੀ ਦੇ ਵਿੱਚ ਖੜੇ ਆ ਆਪਾਂ ਤੇ ਤੁਹਾਨੂੰ ਦਿਖਦਾ ਹੋਊਗਾ ਕੰਚ ਵਾਲੀ ਬੋਤਲ ਆ ਪਈ ਹੈ, ਠੀਕ ਹੈ ਜੀ। ਤੇ ਹੁਣ ਮੈਂ ਇਹਨੂੰ ਚੱਕੂੰਗਾ। ਮੈਂ ਹਮੇਸ਼ਾ ਲੋਕਾਂ ਨੂੰ ਕਹਿੰਦਾ ਹੁੰਦਾ ਬਾਈ ਬਾਈ ਮਾੜਾ ਜਿਹਾ ਖਿਆਲ ਰੱਖੋ, ਤੁਹਾਡੇ ਇੱਕ ਸਕਿੰਟ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਹੁਣ ਐਦਾਂ ਪਿਆ ਸੀਗਾ ਬਾਈ, ਜੇ ਕਿਸੇ ਦੇ ਇਹ ਲੱਗ ਜਾਂਦਾ, ਲੋਕੀ ਨਹਾਉਂਦੇ ਆ, ਅਸੀਂ ਵੀ ਰਾਤ ਨਹਾਏ ਆ, ਅਸੀਂ ਰਾਤੀ ਇੱਥੇ ਹੀ ਨਹਾਏ ਸੀਗੇ, ਉਹ ਉੱਥੇ ਜਾ ਕੇ ਨਹਾਏ ਨਹਾਏ ਸੀਗੇ, ਠੀਕ ਹੈ। ਜੇ ਕਿਸੇ ਦੇ ਲੱਗ ਜਾਂਦਾ ਹਨਾ, ਲੱਗਣਾ ਹੀ ਸੀਗਾ, ਆਬਵੀਅਸਲੀ ਲੱਗਣਾ ਹੀ ਸੀਗਾ। ਸੋ ਬਾਈ ਮਤਲਬ ਖਿਆਲ ਰੱਖੋ, ਮੰਨ ਲਓ ਮੇਰੀ ਕੋਈ ਗੱਲ ਯਾਰ ਇੱਕ ਅੱਧੀ।
ਕਰਨ ਲੱਗੇ ਨੇ ਡੈਲਫ ਦੇ ਵਿੱਚ ਸੀ।
find another job.
ਇਨਸਾਨ ਨੂੰ ਹਮੇਸ਼ਾ ਐਕਸਰਸਾਈਜ਼ ਕਰਦੇ ਰਹਿਣਾ ਚਾਹੀਦਾ
I didn't answer the boss uh, number. Then uh, I think he called my some of co-worker co-workers or uh, also they are also calling me at the same time.
ਤਾਂ ਕਿ ਬੰਦੇ ਦੀਆਂ ਹੱਡੀਆਂ ਹੁੱਡੀਆਂ ਚੱਲਦੀਆਂ ਰਹਿਣ। ਸਹੀ ਘੁੰਮ ਜਾ ਮਿੱਤਰ,
ਹੂੰ।
Till now I didn't answer. I need to tell them later we are stuck in the factory or something.
Around ਘੁੰਮ ਜਾ ਪੂਰਾ। ਤੇ ਸਮੁੰਦਰ ਦੇ ਕੰਢੇ ਜਿਹੜੇ ਲੋਕੀ ਰਹਿੰਦੇ ਨੇ ਤੇ ਸਾਨੂੰ ਲੱਗੀ ਜਾਂਦਾ ਪਾਣੀ ਇਹੀ ਗਰਮ ਗੁਰਮ ਕਰਕੇ ਪੀ ਜਾਂਦੇ ਇੱਦਾਂ ਉੱਦਾਂ। ਤੇ ਤੁਹਾਨੂੰ ਸੱਚਾਈ ਦਿਖਾਉਂਦੇ ਹਾਂ ਜੀ ਅੱਜ ਆਪਾਂ। ਤੇ ਆ ਜਾਓ। ਉਰੇ ਜਿੰਨੇ ਵੀ ਹਾਂ ਮਤਲਬ ਘਰ ਬਣੇ ਹੋਏ ਆ ਹਨਾ, ਹੋਮ ਸਟੇ ਬਣੇ ਹੋਏ ਆ, ਜਿੰਨੇ ਵੀ ਘਰ ਨੇ ਸਾਰਿਆਂ ਦੇ ਵਿੱਚ ਇੱਦਾਂ ਦੇ ਖੂਹ ਨੇ, ਆਪਣੇ ਪੰਜਾਬੀ ਵਾਲੇ ਖੂਹ ਐਵੇਂ ਢੱਕ ਕੇ ਰੱਖੇ ਹੋਏ ਤੇ ਇਹਦੇ ਵਿੱਚ ਪਾਣੀ ਹੈ।
ਤੇ ਇਹ ਪਾਣੀ ਨੂੰ ਇਹ ਯੂਜ਼ ਕਰਦੇ ਨੇ ਇੱਦਾਂ, ਪੰਪ ਲਾਇਆ ਹੋਇਆ, ਪੰਪ ਲਾ ਕੇ ਇਹਦੇ ਵਿੱਚ ਟੈਂਕੀ 'ਚ ਭਰ ਲੈਂਦੇ ਨੇ। ਉੱਪਰ ਦੇਖ ਰਹੇ ਹੋ ਤੁਸੀਂ ਟੈਂਕੀ, ਠੀਕ ਹੈ ਜੀ। ਤੇ ਉਹ ਤੋਂ ਬਾਅਦ ਫਿਰ ਇਹ ਆਪਣਾ ਇਹਨਾਂ ਨੇ ਪਾਈਪ ਲਾਈਨਾਂ ਪਾਈਆਂ ਹੋਈਆਂ। ਆਹ ਸ਼ਾਵਰ ਹੈ, ਠੀਕ ਹੈ ਜੀ। ਆਹ ਸ਼ਾਵਰ ਦਿੱਤੇ ਮੈਂ ਕਿਉਂਕਿ ਇਹ ਥੋੜ੍ਹਾ ਜਿਹਾ ਰੈਸਟੋਰੈਂਟ ਟਾਈਪ ਹੈਗਾ। ਤੇ ਆਹ ਟੂਟੀ ਲੱਗੀ ਹੈ ਪਾਣੀ ਦੀ, ਤੇ ਇੱਦਾਂ ਹੀ ਉਹ ਟੂਟੀ ਲੱਗੀ ਹੋਈ ਹੈ ਇੱਕ, ਦੇਖ ਸਕਦੇ ਆ ਉਹ ਵਾਲੀ ਟੂਟੀ। ਪਰ ਇਹ ਪਾਣੀ ਇਹ ਪੀਣ ਵਾਸਤੇ ਨਹੀਂ ਹੈਗਾ, ਪਾਣੀ ਪੀਂਦੇ ਨਹੀਂ। ਪਾਣੀ ਦਾ ਥੋੜ੍ਹਾ ਜਿਹਾ ਨਾ ਇਹ ਮਤਲਬ ਖਾਰਾਪਨ ਜਿਹਾ ਹੈਗਾ, ਕਿਉਂਕਿ ਉੱਪਰੇ ਪਿਆ ਪਾਣੀ, ਜ਼ਿਆਦਾ ਡੂੰਘਾ ਨਹੀਂ ਹੈਗਾ ਪਾਣੀ। ਸਿਰਫ ਇਹ ਹੈਗਾ ਚਾਰ ਕੁ ਫੁੱਟ ਪੰਜ ਫੁੱਟ 'ਤੇ ਪਾਣੀ ਹੈ ਉੱਪਰ, ਚਾਰ ਪੰਜ ਫੁੱਟ 'ਤੇ ਪਾਣੀ ਹੈ ਇਹ। ਸੋ ਲੈਵਲ ਨਹੀਂ ਡਾਊਨ ਹੋਣ ਕਰਕੇ ਪਾਣੀ ਪੀਣ ਯੋਗ ਹੈ ਨਹੀਂ। ਇਹਨੂੰ ਬੰਦੇ ਬਸ ਇੱਦਾਂ ਹੀ ਯੂਜ਼ ਕਰਦੇ ਆ ਖਾਣਾ ਪੀਣਾ ਬਣਾਉਣ ਦੇ, ਭਾਂਡੇ ਭੁੰਡੇ ਧੋਣ ਦੇ। ਆਹ ਜੀ ਡੈਲਫ ਦਾ ਪੈਟਰੋਲ ਪੰਪ,
Two hundred and the
ਆਹ ਰੇਟ ਨੇ ਜੀ ਪੈਟਰੋਲ ਦੇ ਲਿਖੇ ਗਏ, ਡੀਜ਼ਲ ਦੇ, ਠੀਕ ਹੈ ਜੀ। ਇੱਦਾਂ ਦੇ ਉਰੇ ਪੈਟਰੋਲ ਪੰਪ ਨੇ, ਦੇਖ ਲਓ ਜੀ। ਉਰੇ ਦੂਜਾ ਪੈਟਰੋਲ ਪੰਪ ਨਹੀਂ ਹੈਗਾ, ਸਿੰਪਲ ਆਹੀ ਪੈਟਰੋਲ ਪੰਪ ਹੈ। ਉੱਥੋਂ ਬੋਟ ਰਾਹੀਂ ਰੱਖ ਕੇ ਵੱਡੀ ਨਾਲ ਤੇਲ ਲਿਆਂਦੇ ਨੇ ਅਤੇ ਇੱਥੋਂ ਸੇਲ ਕਰਦੇ ਨੇ, ਹੈ ਨਾ। ਦੇਖ ਸਕਦੇ ਹੋ ਤੁਸੀਂ। ਲਓ ਜੀ ਮਿੱਤਰੋ, ਦੇਖ ਸਕਦੇ ਹਾਂ ਆਪਾਂ ਖੜ੍ਹੇ ਹਾਂ ਇਸ ਤੇ ਡੈਲਫ ਦੇ ਵਿੱਚ। ਡੈਲਫ ਇਹ ਇੱਕ ਹੈਗਾ ਆਈਲੈਂਡ, ਤੇ ਆਹ ਇੱਕ ਤੁਹਾਨੂੰ ਮੱਛੀ ਦੀ ਪੇਂਟਿੰਗ ਦਿਖ ਰਹੀ ਹੋਇਆ ਸਕਰੀਨ ਦੇ ਉੱਪਰ, ਤੇ ਆਹ ਵਾਲੀ ਹੈਗੀ ਹੈ ਓਰੀਜਨਲ, ਇਹ ਓਰੀਜਨਲ ਹੈ ਜੀ। ਇਹ ਇਹ ਇਹਦਾ ਹੀ ਉਹ ਹੈ, ਮਤਲਬ ਹਿੱਸਾ ਇਹਦਾ, ਇਹਦੇ ਇਹਦਾ ਇਹਦਾ ਢਾਂਚਾ ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਇਹਦਾ ਢਾਂਚਾ ਇਹ, ਇਹਦੀਆਂ ਹੱਡੀਆਂ ਹੁੱਡੀਆਂ ਸਾਰੀਆਂ ਨੇ ਇਹ। ਤੇ ਆ ਇਹਦੀ ਇਹਦੀ ਇੱਕ ਅੱਖ ਹੈ ਇਹਦੀ ਇੱਕ ਸਾਈਡ ਤੇ, ਠੀਕ ਹੈ ਜੀ। ਤੇ ਆਹ ਦੇਖ ਸਕਦੇ ਹੋ ਪੂਰੀ ਬਹੁਤ ਲੰਬੀ ਹੈ ਜੀ ਇਹ, ਘੱਟੋ ਘੱਟ ਤੀਹ ਫੁੱਟ ਲੰਬੀ, ਤੀਹ ਤੋਂ ਵੱਧ, ਚਾਲੀ ਫੁੱਟ ਸਮਥਿੰਗ, ਯੈਸ ਚਾਲੀ ਫੁੱਟ ਤੋਂ ਵੱਧ ਲੰਬੀ ਹੈ ਜੀ ਇਹ, ਦੇਖ ਸਕਦੇ ਆ। ਆਹ ਸਾਰਾ ਇਹਦਾ ਦੇਖ ਸਕਦੇ ਹੋ ਤੁਸੀਂ, ਓਰੀਜਨਲ ਹੈ ਜੀ ਇਹ। ਜਿਵੇਂ ਜੋਧਪੁਰ ਦੇ ਵਿੱਚ ਮਗਰਮੱਛ ਪਿਆ ਵਿੰਦਰ, ਹੈ ਨਾ। ਲਓ ਜੀ, ਆਪਾਂ ਨੇ ਚਲਾਈ ਫਿਰ ਬੋਟ, ਤੇ ਬੋਟ ਚਲਾ ਕੇ ਆਪਾਂ ਪਹੁੰਚ ਗਏ ਦੁਬਾਰਾ ਫਿਰ ਆਪਣੀ ਅਗਲੀ ਮੰਜ਼ਿਲ ਤੇ, ਜਿਹੜੀ ਕਿ ਸੀ ਆਪਣੀ ਜਾਫਨਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।